ਮਹਾ ਸ਼ਿਵਰਾਤਰੀ ਦੇ ਸੰਬੰਧ ਵਿੱਚ ਮਹਿਤਾ ਪਰਿਵਾਰ ਵੱਲੋਂ ਮੋਹਨੀ ਪਾਰਕ ਵਿਖੇ ਖੀਰ, ਨੂਡਲ ਅਤੇ ਸਮੋਸਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਕੌਂਸਲਰ ਅਨੀਤਾ ਸ਼ਰਮਾ ਦੇ ਬੇਟੇ ਸਮਾਜ ਸੇਵਕ ਐਡਵੋਕੇਟ ਅਰਵੀਨ ਕੁਮਾਰ ਭਕਨਾ ਅਤੇ ਵਿਸ਼ਾਲ ਕੁਮਾਰ ਭਕਨਾ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਸੇਵਾ ਨਿਭਾਈ। ਇਸ ਮੌਕੇ ਰਾਣਾ ਸਰਪੰਚ ਨਿਤਿਨ ਧੀਰ, ਸਾਹਿਲ ਭਗਤ, ਸੁਨੀਲ ਕੁਮਾਰ, ਰਿਸ਼ਭ ਕੁਮਾਰ, ਆਸ਼ੂ ਸਮੇਤ ਸਮੂਹ ਮੈਂਬਰ ਮੌਜੂਦ ਸਨ। ਇਸ ਮੌਕੇ ਰਾਹੁਲ ਮਹਿਤਾ ਵੱਲੋਂ ਆਏ ਹੋਏ ਮਹਿਮਾਨਾਂ ਅਤੇ ਸੰਗਤਾਂ ਨੂੰ ਮਹਾ ਸ਼ਿਵਰਾਤਰੀ ਦੀ ਵਧਾਈ ਦਿੱਤੀ ਗਈ।
ਮਹਾ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਦੇ ਮੱਦੇਨਜ਼ਰ ਸਾਡੇ ਵੀਰਾਂ ਵੱਲੋਂ ਅੱਜ ਮੋਹਨੀ ਪਾਰਕ ਦੇ ਨੇੜੇ ਸ਼ਿਵਰਾਤਰੀ ਦਾ ਲੰਗਰ ਲਗਾਇਆ ਗਿਆ ਵਾ। ਮੈਂ ਸਮਝਦਾ ਵਾਂ ਇਹ ਧਾਰਮਿਕ ਕਾਰਜ ਕਿਸੇ ਕਿਸੇ ਨੂੰ ਹੀ ਮਿਲਦੇ ਆ ਤੇ ਮੈਂ ਸਮਝਦਾ ਵਾਂ ਰਾਹੁਲ ਜੀ ਤੇ ਇਹਨਾਂ ਦੀ ਟੀਮ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਇੰਨਾ ਵਧੀਆ ਲੋਕਾਂ ਦੇ ਲਈ ਲੰਗਰ ਭਗਵਾਨ ਭੋਲੇ ਸ਼ੰਕਰ ਦਾ ਲਗਾਇਆ ਵਾ ਤੇ ਇਸੇ ਤਰ੍ਹਾਂ ਭੋਲੇ ਸ਼ੰਕਰ ਇਹਨਾਂ ਤੇ ਕਿਰਪਾ ਬਣਾਈ ਰੱਖਣ ਤੇ ਅੱਗੇ ਵੀ ਇਹ ਸੇਵਾ ਕਰਦੇ ਰਹਿਣ।
ਮੈਂ ਰਾਹੁਲ ਕੁਮਾਰ ਮਹਿਤਾ, ਮਹਿਤਾ ਪਰਿਵਾਰ ਵੱਲੋਂ ਤੇ ਕੁਝ ਆਪਣੇ ਭਰਾਵਾਂ ਵੱਡਿਆਂ ਵੱਲੋਂ, ਜੋ ਸਾਡੇ 78 ਨੰਬਰ ਵਾਰਡ ਦੇ ਕੌਂਸਲਰ ਅਨੀਤਾ ਸ਼ਰਮਾ ਜੀ ਦੇ ਬੇਟੇ ਅਰਵਿੰਦ ਕੁਮਾਰ ਭਕਨਾਈ, ਜਿਹੜੇ ਸਾਡੇ ਵੱਡੇ ਭਰਾ ਨੇ, ਇਹਨਾਂ ਦਾ ਇਸ ਸੇਵਾ ਵਿੱਚ ਬਹੁਤ ਵੱਡਾ ਸਹਿਯੋਗ ਹੈ। ਇਹਨਾਂ ਦੇ ਨਾਲ ਜਿਹੜੇ ਮੇਰੇ ਸਾਥ ਦਿੱਤਾ ਸਾਰੇ ਭਰਾਵਾਂ ਨੇ ਔਰ ਵਿਸ਼ਾਲ ਭੰਡਾਰਾ ਮਹਾ ਸ਼ਿਵਰਾਤਰੀ ਦਾ ਹਰ ਸਾਲ ਦੀ ਤਰ੍ਹਾਂ ਵੱਧ ਚੜ੍ਹ ਕੇ ਇਹਨਾਂ ਦੇ ਸਹਿਯੋਗ ਨਾਲ ਲੰਗਰ ਲਗਾਇਆ ਜਾਂਦਾ ਹੈ।
ਅੱਜ ਅਸੀਂ ਜੀ ਆਪਣੀ ਟੀਮ ਦੇ ਨਾਲ ਮੋਹਨੀ ਪਾਰਕ ਆਏ ਹਾਂ। ਰਾਹੁਲ ਜੀ ਦੀ ਟੀਮ ਦੇ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ ਸ਼ਿਵਰਾਤਰੀ ਦਾ, ਮੈਂ ਇਹਨਾਂ ਨੂੰ ਵਧਾਈ ਦੇ ਪਾਤਰ ਹਾਂ। ਇਹਨਾਂ ਸਾਰੀ ਟੀਮ ਨੂੰ ਮੈਂ ਜਿਹੜੀ ਉਹ ਬਹੁਤ ਬਹੁਤ ਵਧਾਈ ਦਿੰਦਾ ਤੇ ਸ਼ਿਵਰਾਤਰੀ ਦੀ ਜਿਹੜੀ ਉਹ ਲੱਖ ਲੱਖ ਵਧਾਈ ਹੋਵੇ।
ਔਰ ਮੇਰੇ ਵੀਰਾਂ ਨੇ ਅੱਜ ਮੋਹਨੀ ਪਾਰਕ ਸਾਰਿਆਂ ਨੇ ਰਲ ਕੇ ਲੰਗਰ ਲਾਇਆ, ਉਹਦੇ ਲਈ ਬਹੁਤ ਬਹੁਤ ਸਾਰਿਆਂ ਨੂੰ ਯੋਗਦਾਨ ਦਿੱਤਾ ਸਾਰਿਆਂ ਨੇ। ਨੌਜਵਾਨਾਂ ਨੂੰ ਸਰ ਆਹੀ ਸੰਦੇਸ਼ ਹੈ ਜੀ, ਨਸ਼ਿਆਂ ਨੁਸ਼ਿਆਂ ਤੋਂ ਪਰੇ ਰਹਿਣ ਤੇ ਇਹੋ ਜਿਹੇ ਕੰਮਾਂ ਵਿੱਚ ਅੱਗੇ ਆਉਣ, ਜਿਹਦੇ ਕਰਕੇ ਸਾਡੇ ਹਿੰਦੂ ਧਰਮ ਨੂੰ ਅੱਗੋਂ ਬਹੁਤ ਜ਼ਿਆਦਾ ਵਰਿੱਧੀ ਮਿਲੇ।